ਹਾਂਜੀ, ਬਲਕੌਰ ਸਿੰਘ ਨੇ ਜਿਹੜਾ ਕੰਮ ਕੀਤਾ, ਬਹੁਤ ਗਲਤ ਕੀਤਾ। ਉਹਨਾਂ ਨੇ ਖਹਿਰੇ ਦਾ ਮੰਜਾ ਬਿਸਤਰਾ ਦਾ ਗੋਲ ਕਰਾਉਣਾ ਹੀ ਸੀਗਾ, ਨਾਲ ਸਿਮਰਨਜੀਤ ਸਿੰਘ ਮਾਨ ਦਾ ਵੀ ਕਰਾਤਾ। ਇਹ ਜਿਹੜਾ ਇਹਨੇ ਕਿਹਾ ਸੀ ਨਾ, ਮੀਤ ਹੇਅਰ ਨੂੰ ਪੂਰਾ ਇੱਥੋਂ ਦਵਾਲਿਓ, ਇਹਦੇ ਭਾਂਡੇ ਬੋਰੀ 'ਚ ਪਾ ਕੇ ਘੱਲਿਓ, ਜਿਹੜੀ ਅਪੀਲ ਕੀਤੀ ਸੀ, ਉਹ ਆਪਣੇ ਬਲਕੌਰ ਸਿੰਘ ਦੇ ਉਲਟ ਪੈ ਗਈ। ਇਹ ਬਲਕੌਰ ਸਿੰਘ ਨੂੰ ਨਹੀਂ ਕਰਨਾ ਚਾਹੀਦਾ ਸੀਗਾ। ਆਪਦਾ ਨਾਲੇ ਤਾਂ ਪੰਜਾਬ ਦੇ ਸਿੱਖ ਕੌਮ ਵੱਲੋਂ ਗਿਆ ਅਤੇ ਚਲੋ ਖਹਿਰੇ ਦੀ ਜਿਹੜੀ ਸਪੋਰਟ ਕੀਤੀ ਸੀ, ਉਹ ਲੋਕਾਂ ਨੂੰ ਪਤਾ ਹੀ ਸੀਗਾ। ਖਹਿਰਾ ਜੇਕਰ ਆਜ਼ਾਦ ਤੌਰ 'ਤੇ ਉਮੀਦਵਾਰ ਆ ਸੰਗਰੂਰ ਦੇ ਅੰਦਰੋਂ ਖੜ੍ਹ ਜਾਂਦਾ ਤਾਂ ਜਿੱਤ ਉਹਦੀ ਪੱਕੀ ਸੀ। ਇਹ ਬਲਕੌਰ ਦਾ ਕਰਕੇ ਖਹਿਰੇ ਦਾ ਅਤੇ ਸਿਮਰਨਜੀਤ ਸਿੰਘ ਮਾਨ ਦਾ ਨੁਕਸਾਨ ਹੋਇਆ ਅਤੇ ਜੋ ਕਿ ਮੀਤ ਹੇਅਰ ਨੂੰ ਆਪਣੀ ਆਮ ਪਾਰਟੀ ਦੇ ਵਰਕਰ ਦੀ ਜਿੱਤ ਹੋਈ ਆ, ਇਹ ਬਲਕੌਰ ਸਿੰਘ ਦੇ ਕਾਰਨਾਂ ਕਰਕੇ ਹੋਈ ਆ, ਜਿਹੜਾ ਕਹਿੰਦੀ ਮੀਤ ਹੇਅਰ ਦਾ ਬਿਸਤਰਾ ਗੋਲ ਕਰਕੇ ਘੱਲਿਓ, ਇਹਨੂੰ ਚੰਗੀ ਤਰ੍ਹਾਂ ਹਰਾ ਕੇ ਘੱਲਿਓ, ਅਤੇ ਖਹਿਰੇ ਦੀ ਸਪੋਰਟ ਕਰੀ ਸੀ, ਉਹਦਾ ਕਰਕੇ ਇਹ ਨੁਕਸਾਨ ਹੋਇਆ ਖਹਿਰੇ ਨੂੰ ਅਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ। ਸਿਮਰਨਜੀਤ ਸਿੰਘ ਮਾਨ ਦਾ ਨੁਕਸਾਨ ਇੱਕ ਹੋਰ ਹੋਇਆ, ਜਿਹੜਾ ਉਹਨਾਂ ਨੇ ਸਰਬਜੀਤ ਦਾ ਕੈਂਡੀਡੇਟ ਫਰੀਦਕੋਟ ਹਲਕਾ ਤੋਂ ਵਾਪਸ ਨਹੀਂ ਲਿਆ, ਉਹਦਾ ਕਰਕੇ ਵੀ ਸਿਮਰਨਜੀਤ ਸਿੰਘ ਮਾਨ ਦੀ ਹਾਰ ਹੋਈ ਆ। ਚਲੋ ਬਾਈ, ਸਾਰਿਆਂ ਨੂੰ ਮੁਬਾਰਕਾਂ ਜੋ ਜਿੱਤਿਆ ਨਾ, ਚਲੋ ਸਾਰਿਆਂ ਦਾ ਧੰਨਵਾਦ। ਪਰ ਇਹ ਬਲਕੌਰ ਸਿੰਘ ਦੇ ਸਿਹਰਾ ਜਾਂਦਾ, ਜੋ ਉਹਨੇ ਕੀਤਾ ਗਲਤ ਕੀਤਾ, ਨਹੀਂ ਕਰਨਾ ਚਾਹੀਦਾ ਸੀਗਾ, ਕਿਸੇ ਦੀ ਸਪੋਰਟ ਨਹੀਂ ਕਰਨੀ ਚਾਹੀਦੀ ਸੀ। ਬਹੁਤ ਉਮੀਦਾਂ ਸੀਗੀਆਂ ਇਹ ਸੀਟ 'ਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਦੀਆਂ, ਖਹਿਰਾ ਵੀ ਆਜ਼ਾਦ ਖੜ੍ਹ ਜਾਂਦਾ ਤਾਂ ਖਹਿਰਾ ਜਿੱਤ ਜਾਂਦਾ। ਹੋਰ ਬਾਈ, ਆਪਦੇ ਦੀ ਰਾਏ ਦੱਸਿਓ, ਇਹ ਬਲਕੌਰ ਨੂੰ ਇਹ ਚੀਜ਼ ਕਰਨੀ ਚਾਹੀਦੀ ਸੀਗੀ ਜਾਂ ਨਹੀਂ ਕਰਨੀ ਚਾਹੀਦੀ ਸੀਗੀ ਖਹਿਰੇ ਦੀ, ਕਾਂਗਰਸ ਦੀ? ਉਹਦਾ ਕਰਕੇ ਨੁਕਸਾਨ ਹੋਇਆ। ਅਤੇ ਸਾਰੇ ਵੀਰਾਂ ਦਾ ਧੰਨਵਾਦ ਅਤੇ ਆਪਦੀ ਆਪਦੀ ਰਾਏ ਬਾਈ ਜ਼ਰੂਰ ਦਿਓ, ਇਹ ਬਲਕੌਰ ਸਿੰਘ ਨੂੰ ਐਂ ਕਰਨਾ ਚਾਹੀਦਾ ਸੀਗਾ ਜਾਂ ਨਹੀਂ? ਅਤੇ ਸਿਮਰਨਜੀਤ ਸਿੰਘ ਦੀ ਮਾਨ ਦੀ ਗਲਤੀ ਤਾਂ ਜਿਹੜੀ ਹੈਗੀ ਉਹ ਸਾਰੇ ਲੋਕਾਂ ਨੂੰ ਪਤਾ ਹੀ ਆ। ਚਲੋ ਬਈ, ਸਾਰਿਆਂ ਨੂੰ ਹੱਥ ਜੋੜ ਕੇ ਧੰਨਵਾਦ, ਜਿੱਤਾਂ ਦੀਆਂ ਮੁਬਾਰਕਾਂ, ਜਿੰਨੇ ਜਿੱਤੇ ਆ ਸਾਰਿਆਂ ਨੂੰ ਦਿਲੋਂ ਧੰਨਵਾਦ। ਆਪਾਂ ਤਾਂ ਪਹਿਲੇ ਦਿਨੋਂ ਹੀ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਰੈਲੀ 'ਤੇ ਨਹੀਂ ਗਏ ਸੀ। ਸਰਬਜੀਤ ਦੇ ਖਡੂਰ ਸਾਹਿਬ ਬਈ ਖੁੱਲ੍ਹ ਕੇ ਗਏ ਆ, ਨੰਗੇ ਚੱਟੇ ਹੋ ਕੇ ਗਏ ਆ ਅਤੇ ਕੋਈ ਦੋ ਰਾਏ ਨਹੀਂ। ਚਲੋ ਬਈ, ਸਾਰਿਆਂ ਦਾ ਧੰਨਵਾਦ, ਓਕੇ ਜੀ।